ਨਟ ਨਾਰਾਇਣ।
ਨਟ ਨਾਰਾਇਣ, ਇਹ ਇਕੱਠਾ ਸੰਬੰਧਕ ਹੀ ਹੈ।
ਨਟ ਨਾਰਾਇਣ ਮਹੱਲਾ ਚੌਥਾ। ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਸੇਵ ਸਫਲ ਹਰ ਕਾਲ।
ਮੇਰੇ ਮਨ, ਇੱਥੇ ਵਿਸਰਾਮ ਹੈ। ਸੇਵ ਸਫਲ ਹਰ ਘਾਲ।
ਲੈ ਗੁਰ ਪਗ ਰੇਨ ਰਵਾਲ।
ਹਾਂਜੀ, ਲੈ ਗੁਰ ਪਾਗ, ਇੱਥੇ ਵਿਸਰਾਮ, ਰੇਨ ਰਵਾਲ।
ਸਭ ਦਾਲਦ ਭੰਜ ਦੁਖ ਦਾਲ।
ਸਭ ਦਾਲਦ ਭੰਜ, ਇੱਥੇ ਵਿਸਰਾਮ, ਦੁਖ ਦਾਲ।
ਹਰ ਹੋ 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 ਨਦਰ ਨਿਹਾਲ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਹੋ, ਇੱਥੇ ਵਿਸਰਾਮ, ਹੋ ਹੋ ਨਦਰ ਨਿਹਾਲ।
ਹਰ ਹੋ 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 ਨਦਰ ਨਿਹਾਲ। ਰਹਾਉ। ਹਰ ਕਾ ਗ੍ਰਹਿ ਹਰ ਆਪ ਸਵਾਰਿਓ। ਹਰ ਰੰਗ ਰੰਗ ਮਹਿਲ ਬੇਅੰਤ। ਲਾਲ ਲਾਲ ਹਰ ਲਾਲ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ, ਮਹਿੰਗਾ ਵਿਸਰਾਮ ਹੈ। ਹਰ ਕਾ ਗ੍ਰਹਿ, ਇੱਥੇ ਠਮਕ, ਹਰ ਆਪ ਸਵਾਰਿਓ, ਇੱਥੇ ਵਿਸਰਾਮ। ਹਰ ਰੰਗ ਰੰਗ ਮਹਿਲ, ਇੱਥੇ ਠਮਕ, ਬੇਅੰਤ ਲਾਲ ਲਾਲ ਹਰ ਲਾਲ।
ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ। ਹਮ ਹਰ ਕੀ ਗੁਰ ਕੀ ਹੈ ਬਸੀਠੀ। ਹਮ ਹਰ ਦੇਖੇ ਭਈ ਨਿਹਾਲ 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 ਨਿਹਾਲ।
ਇਹਦੇ ਇਸ ਪੰਕਤੀ ਦੇ ਵਿੱਚ ਦੋ ਵਿਸਰਾਮ ਹਨ। ਹਰ ਆਪਣੀ ਕਿਰਪਾ ਕਰੀ, ਇੱਥੇ ਠਮਕ, ਆਪ ਗ੍ਰਹਿ ਆਇਓ, ਇੱਥੇ ਪਹਿਲਾ ਵਿਸਰਾਮ ਹੈ। ਹਮ ਹਰ ਕੀ ਗੁਰ ਕੀ ਹੈ ਬਸੀਠੀ, ਇੱਥੇ ਦੂਸਰਾ ਵਿਸਰਾਮ ਹੈ। ਹਮ ਹਰ ਕੀ ਗੁਰ ਕੀ ਬੋਲਣਾ ਹੈ, ਕੀ ਨਹੀਂ ਕਹਿਣਾ, ਈੜੀ ਬਿਹਾਰੀ ਵੀ ਹੈ। ਗੁਰ ਕੀ ਹੈ ਬਸੀਠੀ, ਇੱਥੇ ਦੂਸਰਾ ਵਿਸਰਾਮ ਹੈ। ਹਮ ਹਰ ਦੇਖੇ, ਇੱਥੇ ਥੋੜਾ ਠਹਿਰਾ, ਭਈ ਨਿਹਾਲ, ਇੱਥੇ ਠਮਕ। ਹਮ ਹਰ ਦੇਖੇ ਭਈ ਨਿਹਾਲ, ਨਿਹਾਲ ਨਿਹਾਲ ਨਿਹਾਲ।
ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ। ਹਮ ਹਰ ਕੀ ਗੁਰ ਕੀ ਹੈ ਬਸੀਠੀ। ਹਮ ਹਰ ਦੇਖੇ ਭਈ ਨਿਹਾਲ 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 ਨਿਹਾਲ।
ਹਰ ਆਵਤੇ ਕੀ ਖਬਰ ਗੁਰ ਪਾਈ।
ਹਾਂਜੀ, ਖਬਰ ਤੇ ਠਮਕ ਲਾਉਣੀ ਹੈ, ਖਬਰ ਗੁਰ ਨਹੀਂ ਕਹਿਣਾ। ਹਰ ਆਵਤੇ ਕੀ ਖਬਰ ਗੁਰ ਪਾਈ, ਇੱਥੇ ਵਿਸਰਾਮ।
ਮਨ ਤਨ ਆਨੰਦੋ ਆਨੰਦ ਭਏ।
ਦੂਸਰਾ ਇੱਥੇ ਵਿਸਰਾਮ ਹੈ। ਮਨ ਤਨ ਆਨੰਦੋ ਆਨੰਦ ਭਏ।
ਹਰ ਆਵਤੇ ਸੁਣੇ ਮੇਰੇ ਲਾਲ ਹਰ ਲਾਲ।
ਹਰ ਆਵਤੇ ਸੁਨੇ, ਇੱਥੇ ਠਮਕ, ਮੇਰੇ ਲਾਲ ਹਰ ਲਾਲ।
ਜਨ ਨਾਨਕ ਹਰ ਹਰ ਮਿਲੇ ਭਏ ਗਲਤਾਨ।
ਨਹੀਂ, ਇਹ ਵਿਸਰਾਮ ਲਾਉਣਾ ਹੈ। ਜਨ ਨਾਨਕ ਹਰ ਹਰ ਮਿਲੇ, ਇੱਥੇ ਵਿਸਰਾਮ। ਭਏ ਗਲਤਾਨ ਹਾਲ, ਇੱਥੇ ਠਮਕ, ਨਿਹਾਲ ਨਿਹਾਲ।
ਜਨ ਨਾਨਕ ਹਰ ਹਰ ਮਿਲੇ ਭਏ ਗਲਤਾਨ ਹਾਲ ਨਿਹਾਲ ਨਿਹਾਲ।
ਨਾਟ ਮਹੱਲਾ ਚੌਥਾ। ਮਨ ਮਿਲ ਸੰਤ ਸੰਗਤ ਸੋਭਵੰਤੀ।
ਹਾਂਜੀ, ਮਾਨ ਪਦ ਤੇ ਵਿਸਰਾਮ ਧਿਆਨ ਨਾਲ ਲਾਉਣਾ ਹੈ, ਮਨ ਮਿਲ ਨਹੀਂ ਕਹਿਣਾ ਹੈ। ਮਨ ਮਿਲ ਸੰਤ ਸੰਗਤ ਸੁਭਵੰਤੀ।
ਸੋਨ ਅਕਥ ਕਥਾ ਸੁਖਵੰਤੀ। ਸਭ ਕਿਲ ਬਿਖ ਪਾਪ ਲਹੰਤੀ।
ਹਾਂ, ਪਾਪ ਪਦ ਤੇ ਵਿਸਰਾਮ ਲਾਉਣਾ ਹੈ। ਸਭ ਕਿਲ ਵਿਖ ਪਾਪ ਲਹੰਤੀ।
ਹਰ ਹੋ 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 ਲਿਖਤ ਲਿਖੰਤੀ।
ਇਹ ਬੜੇ ਮਹਿੰਗੇ ਵਿਸਰਾਮ ਹਨ। ਹਰ ਹੋ ਇੱਥੇ ਵਿਸਰਾਮ, ਹੋ ਹੋ ਲਿਖਤ ਲਿਖੰਤੀ।
ਰਹਾਉ। ਹਰ ਕੀਰਤ ਕਲ ਯੁਗ ਵਿੱਚ ਊਤਮ, ਮਤ ਗੁਰਮਤ ਕਥਾ ਭਜੰਤੀ।
ਹਾਂ, ਭਜੰਤੀ, ਭਜੰਤੀ ਤੱਤਾ ਬੋਲਣਾ, ਧੀ ਨਹੀਂ ਬੋਲਣਾ, ਧੱਦਾ ਨਹੀਂ ਬੋਲਣਾ। ਮਤ ਗੁਰਮਤ ਕਥਾ ਭਜੰਤੀ।
ਜੇਨ ਜਾਨ ਸੁਣੀ,
ਹਾਂ, ਵਿੱਚ ਜੱਜਾ ਬੋਲਣਾ, ਕਈ ਵਾਰ ਝੱਜਾ ਬੋਲਿਆ, ਭਜਨ ਜੱਜਾ ਬੋਲਿਆ ਜਾਂਦਾ, ਭਜੰਤੀ। ਹਾਂ
ਜੇਨ ਜਾਨ ਸੁਣੀ ਮੰਨੀ ਹੈ ਜੇਨ ਜਾਨ,
ਹਾਂ, ਇਹ ਮੰਨੀ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਜੇਨ ਜਨ ਸੁਣੀ ਮੰਨੀ ਹੈ ਜੇਨ ਜਨ।
ਤਿਸ ਜਾਨ ਕੈ ਹਉ ਕੁਰਬਾਨੰਤੀ।
ਹਉ ਕੁਰਬਾਨੰਤੀ।
ਹਰ ਅਕਥ ਕਥਾ ਕਾ ਜੇਨ ਰਸ ਚਾਖਿਆ, ਤਿਸ ਜਨ ਸਭ ਭੂਖ ਲਹੰਤੀ। ਜਨ ਨਾਨਕ ਹਰ ਕਥਾ ਸੁਣ ਤ੍ਰਿਪਤੇ।
ਨਾਨਕ।
ਜਨ ਨਾਨਕ ਜਨ, ਹਾਂਜੀ ਧਿਆਨ ਨਾਲ ਬੋਲਣਾ, ਨਾਨਕ ਪਹਿਲਾ ਹੈ, ਜਨ ਮਗਰੋਂ ਪਦ ਹੈ। ਨਾਨਕ ਜਨ ਹਰ ਕਥਾ ਸੁਨ ਤ੍ਰਿਪਤੇ।
ਨਾਨਕ ਜਨ ਹਰ ਕਥਾ ਸੁਣ ਤ੍ਰਿਪਤੇ, ਜਪ ਹਰ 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 ਹੋਵੰਤੀ।
ਨਟ ਮਹੱਲਾ ਚੌਥਾ। ਕੋਈ ਆਨ ਸੁਨਾਵੈ ਹਰ ਕੀ ਹਰ ਗਾਲ।
ਤਿਸ ਕਉ ਹਉ ਬਲ ਬਲ ਬਾਲ, ਸੋ ਹਰ ਜਨ ਹੈ ਭਲ ਭਾਲ। ਹਰ ਹੋ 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 ਮੇਲ ਨਿਹਾਲ। ਹਰ ਹੋ ਇੱਥੇ ਵਿਸਰਾਮ ਲਾਉਣਾ ਹੈ। ਹੋ ਹੋ ਮੇਲ ਨਿਹਾਲ। ਰਹਾਉ। ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਾਲ ਨਿਹਾਲ ਨਿਹਾਲ। ਇਸ ਪੰਕਤੀ ਦੇ ਵਿੱਚ ਦੋ ਵਿਸਰਾਮ ਹਨ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਇੱਥੇ ਪਹਿਲਾ ਵਿਸਰਾਮ ਹੈ। ਨਿਹ ਕਪਟ ਕਮਾਵੋ ਹਰ ਕੀ ਹਰ ਘਾਲ, ਇੱਥੇ ਦੂਸਰਾ ਵਿਸਰਾਮ ਹੈ। ਫਿਰ ਬੋਲਣਾ ਨਿਹਾਲ ਨਿਹਾਲ ਨਿਹਾਲ। ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨਾ ਹਰ ਪ੍ਰਭ ਜਾਣਿਓ ਮੇਰਾ ਨਾਲ। ਜਨ ਨਾਨਕ ਕਉ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹਦੂਰ। ਨਿਹਾਲ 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 ਨਿਹਾਲ। ਇਹ ਵੀ ਦੋ ਵਿਸਰਾਮ ਹਨ। ਜਨ ਨਾਨਕ ਕਉ ਮਤ ਹਰ ਪ੍ਰਭ ਦੀਨੀ, ਇੱਥੇ ਪਹਿਲਾ ਵਿਸਰਾਮ ਹੈ। ਹਰ ਦੇਖ ਨਿਕਟ ਹਦੂਰ, ਨਿਹਾਲ ਤੇ ਵੀ ਯਾਨੀ ਵਿਸਰਾਮ ਲੱਗ ਜਾਂਦਾ, ਕਿਉਂਕਿ ਅਗਲਾ ਜਿਹੜਾ ਨਿਹਾਲ ਪਦ ਹੈ ਦੇਹਲੀ ਦੀਪਕ ਹੈ। ਹਦੂਰ ਦੇ ਨਾਲ ਵੀ ਨਿਹਾਲ ਲੱਗ ਜਾਂਦਾ। ਨਿਹਾਲ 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 ਨਿਹਾਲ, ਇਸ ਤਰ੍ਹਾਂ ਵੀ ਚਾਰ ਵਾਰੀ ਉਚਾਰਿਆ ਜਾਂਦਾ ਹੈ। ਹਰ ਦੇਖ ਨਿਕਟ ਹਦੂਰ, ਇੱਥੇ ਦੂਸਰਾ ਵਿਸਰਾਮ ਹੈ। ਨਿਹਾਲ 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 ਨਿਹਾਲ।
ਰਾਗ ਨਟ ਨਾਰਾਇਣ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। RAM ਹਉ ਕਿਆ ਜਾਣਾ ਕਿਆ ਭਾਵੈ।
ਰਾਮ ਰਾਮ ਹਉ ਕਿਆ ਜਾਣਾ, ਇੱਥੇ ਵਿਸਰਾਮ। ਕਿਆ ਭਾਵ ਹੈ,
ਮਨ ਪਿਆਸ ਬਹੁਤ ਦਰਸਾਵੈ।
ਬਹੁਤ ਪਦ ਤੇ ਵਿਸਰਾਮ ਹੈ। ਮਨ ਪਿਆਸ ਬਹੁਤ, ਇੱਥੇ ਵਿਸਰਾਮ। ਦਰਸਾਵੈ।
ਰਹਾਉ। ਸੋਈ ਗਿਆਨੀ ਸੋਈ ਜਨ ਤੇਰਾ, ਜਿਸ ਉਪਰ ਰੋਚ ਆਵੈ।
ਰੋਚ ਪਦ ਪੋਲਾ ਹੀ ਉਚਾਰਨ ਕਰਨਾ।
ਕਿਰਪਾ ਕਰੋ ਜਿਸ ਪੁਰਖ ਵਿਧਾਤੇ, ਵਿਧਾਤੇ ਸੋ ਸਦਾ ਸਦਾ ਤੁਧ ਧਿਆਵੈ।
ਵਿਧਾਤੇ,
ਕਵਣ ਜੋਗ ਕਵਣ ਗਿਆਨ ਧਿਆਨਾ, ਕਵਣ ਗੁਣੀ ਰਿਝਾਵੈ। ਸੋਈ ਜਨ ਸੋਈ ਨਿਜ ਭਗਤਾ, ਜਿਸ ਉਪਰ ਰੰਗ ਲਾਵੈ।
ਸਾਈ ਮਤ ਸਾਈ ਬੁੱਧ ਸਿਆਣਪ, ਜਿਤ ਨਿਮਖ ਨ ਪ੍ਰਭ ਬਿਸਰਾਵੈ। ਸੰਤ ਸੰਗ ਲਗ ਇਹੋ ਸੁਖ ਪਾਇਓ।
ਇਹੋ ਸੁਖ ਪਾਇਓ।
ਏਹ ਸੁਖ ਪਾਇਓ, ਹਰ ਗੁਣ ਸਦ ਹੀ ਗਾਵੈ। ਦੇਖਿਓ ਅਚਰਜ।
ਅਚਰਜ।
ਦੇਖਿਓ ਅਚਰਜ ਮਹਾ ਮੰਗਲ ਰੂਪ, ਕਿਛ ਆਨ ਨਹੀਂ ਦਿਸ਼ਟਾਵੈ। ਕਹੋ ਨਾਨਕ ਮੋਰਚਾ ਗੁਰ ਲਾਹਿਓ।
ਮੋਰਚਾ ਗੁਰ ਨਹੀਂ ਕਹਿਣਾ। ਕਹੋ ਨਾਨਕ, ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਮੋਰਚਾ, ਇੱਥੇ ਵੀ ਥੋੜਾ ਠਹਿਰਾ ਜਾ ਦੇ ਕੇ ਬੋਲਣਾ। ਕਹੋ ਨਾਨਕ ਮੋਰਚਾ ਗੁਰ ਲਾਹਿਓ, ਇੱਥੇ ਵਿਸਰਾਮ ਲਾਉਣਾ।
ਕਹੋ ਨਾਨਕ ਮੋਰਚਾ ਗੁਰ ਲਾਹਿਓ, ਤਹ ਗਰਭ ਜੋਨ ਕਹਿ ਆਵੈ।
ਤਹ ਗਰਭ ਜੋਨ ਕਹਿ ਆਵੈ।
ਨਾਟ ਨਾਰਾਇਣ ਮਹੱਲਾ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਲਾਹਨੋ ਮੈਂ ਕਾਹੂ ਨ ਦਿਓ।
ਉਲਾਹਨੋ ਪਦ ਤੇ ਵਿਸਰਾਮ ਹੈ। ਉਲਾਹਨੋ ਮੈਂ ਕਾਹੂ ਨਾ ਦਿਓ।
ਮਨ ਮਨ ਮੀਠ ਤੁਹਾਰੋ ਕੀਓ।
ਮੀਠ।
ਰਹਾਉ। ਆਗਿਆ ਮਾਨ ਜਾਨ ਸੁਖ ਪਾਇਆ।
ਆਗਿਆ ਮਾਨ ਜਾਨ, ਇੱਥੇ ਠਮਕ, ਸੁਖ ਪਾਇਆ, ਇੱਥੇ ਵਿਸਰਾਮ ਹੈ।
ਆਗਿਆ ਮਾਨ ਜਾਨ ਸੁਖ ਪਾਇਆ, ਸੁਣ ਸੁਣ ਨਾਮ ਤੁਹਾਰੋ ਜੀਉ।
ਸੁਨ ਸੁਨ ਨਾਮ ਤੁਹਾਰੋ, ਇੱਥੇ ਠਮਕ, ਜੀਉ।
ਈਹਾ ਊਹਾ ਹਰ ਤੁਮ ਹੀ ਤੁਮ ਹੀ, ਇਹੋ ਗੁਰ ਤੇ ਮੰਤਰ ਦ੍ਰਿੜਿਓ।
ਹਾਂਜੀ, ਇਹੋ ਗੁਰ ਤੇ ਮੰਤਰ ਦ੍ਰਿੜਿਓ।
ਜਬ ਤੇ ਜਾਨ ਪਾਈ ਏਹ ਬਾਤਾ, ਤਬ ਕੁਸਲ ਖੇਮ ਸਭ ਥੀਓ। ਸਾਧ ਸੰਗ ਨਾਨਕ ਪਰਗਾਸਿਓ, ਆਨ ਨਾਹੀ ਰੇ ਬੀਓ।
ਨਾਟ ਮਹੱਲਾ ਪੰਜਵਾ। ਜਾ ਕਉ ਭਈ ਤੁਮਾਰੀ ਧੀਰ, ਜਮ ਕੀ ਤਰਾਸ ਮਿਟੀ ਸੁਖ ਪਾਇਆ।
ਹਾਂਜੀ, ਜਾਮ ਕੀ ਤਰਾਸ ਮਿਟੀ ਸੁਖ ਪਾਇਆ।
ਨਿਕਸੀ ਹਉਮੈ ਪੀਰ। ਰਹਾਉ। ਤਪਤ ਬੁਝਾਨੀ ਅੰਮ੍ਰਿਤ ਬਾਨੀ, ਤ੍ਰਿਪਤੇ ਜਿਉ ਬਾਰਕ ਖੀਰ।
ਤ੍ਰਿਪਤੇ ਜਿਉ ਬਾਰਿਕ ਖੀਰ।
ਮਾਤ ਪਿਤਾ ਸਾਜਨ ਸੰਤ ਮੇਰੇ, ਸੰਤ ਸਹਾਈ ਵੀਰ। ਖੁਲੇ ਭ੍ਰਮ ਭੀਤ ਮਿਲੇ ਗੋਪਾਲਾ।
ਹਾਂ, ਖੁੱਲੇ ਭ੍ਰਮ ਪੀਤ ਮਿਲੇ ਗੋਪਾਲਾ।
ਹੀਰੈ ਬੇਦੇ ਹੀਰ। ਬਿਸਮ ਭਏ ਨਾਨਕ ਜਸ ਗਾਵਤ, ਠਾਕੁਰ ਗੁਨੀ ਗਹੀਰ।